ਅੱਜ ਜਦੋਂ ਮੈਂ ਆਇਆ ਸੀ, ਤੁਸੀਂ ਨੋਟ ਕੀਤਾ ਹੋਣਾ, ਇੱਕ ਫੋਨ ਆਇਆ ਮੈਨੂੰ, ਮੈਨੂੰ ਥੱਲੇ ਜਾਣਾ ਪੈ ਗਿਆ। ਉਹ ਪਰਮਿਸ਼ਨ ਸੀ, ਮੈਨੂੰ ਫੋਨ ਆਇਆ ਮੇਰੇ ਪੰਜਾਬ ਦੇ ਡੀਜੀਪੀ ਦਾ ਕਿ ਜੀ ਪਰਸੋਂ ਨੂੰ ਸਾਢੇ ਬਾਰਾਂ ਵਜੇ ਤਿਹਾੜ ਜੇਲ੍ਹ ਦੇ ਵਿੱਚ ਤੁਹਾਡੀ ਮੁਲਾਕਾਤ ਦਾ ਟਾਈਮ ਮਿਲ ਗਿਆ ਤੇ ਮੈਂ ਹੁਣ ਜਾ ਕੇ ਦੱਸੂੰਗਾ ਕਿ sangrur ਦਾ ਕੀ ਹਾਲ ਹੈ। ਆ ਸਾਰਾ ਮੈਂ ਅੱਜ ਤੁਹਾਡੇ ਵਾਲਾ ਜਿਹੜਾ ਪਿਆਰ ਹੈ ਉਹ ਸਾਰਾ ਦੱਸੂੰਗਾ, ਕਿਉਂਕਿ ਅਰਵਿੰਦ ਕੇਜਰੀਵਾਲ ਜੀ ਖੁਦ ਜਦੋਂ ਵੀ ਉਹਨਾਂ ਦਾ ਪੰਜਾਬ 'ਚ ਕਿਤੇ ਰੈਲੀ ਕਰਨ ਨੂੰ ਦਿਲ ਕਰਦਾ ਸੀ ਜਾਂ ਲੋਕਾਂ ਨੂੰ ਮਿਲਣ ਤੇ ਕਰਦਾ ਸੀ, ਉਹ ਮੈਨੂੰ ਕਹਿੰਦੇ ਸੀ, ਭਗਵੰਤ sangrur ਰੱਖੇ ਕੁਛ? ਮੈਂ ਕਿਹਾ ਰੱਖ ਲਓ ਜੀ, ਭਦੌੜ ਰੱਖ ਲਓ, ਬਰਨਾਲੇ ਰੱਖ ਲਓ, dhuri ਰੱਖ ਲਓ, ਮਹਿਲ ਕਲਾਂ ਰੱਖ ਲਓ, ਜਿੱਥੇ ਲਹਿਰੇ ਗਾਗੇ ਰੱਖ ਲਓ, ਸੁਨਾਮ ਰੱਖ ਲਓ, ਭਵਾਨੀਗੜ੍ਹ, ਜਿੱਥੇ ਮਰਜ਼ੀ ਰੱਖ ਲਓ। ਸੋ ਪਰਸੋਂ ਨੂੰ ਸਾਢੇ ਬਾਰਾਂ ਵਜੇ, ਤੀਹ ਤਰੀਕ ਨੂੰ ਸਾਢੇ ਬਾਰਾਂ ਵਜੇ ਮੇਰੀ ਮੁਲਾਕਾਤ ਹੈ ਅਰਵਿੰਦ ਕੇਜਰੀਵਾਲ ਸਾਹਿਬ ਨਾਲ। ਮੈਂ ਆ ਸਾਰਾ ਜਿਹੜਾ ਤੁਹਾਡਾ ਪਿਆਰ, ਅੱਜ ਜੋਸ਼ ਤੇ ਹੋਸ਼ ਜਿਹੜਾ ਤੁਸੀਂ ਦੋਨੇ ਦਿਖਾ ਰਹੇ ਹੋ, ਇਹ ਮੈਂ ਜਾਣ ਸਾਰ ਸਭ ਤੋਂ ਪਹਿਲਾਂ ਜਾ ਕੇ ਦੱਸੂੰਗਾ ਕਿ ਤੁਸੀਂ ਠੀਕ ਹੈ ਇੱਕ ਵਿਅਕਤੀ ਨੂੰ ਅੰਦਰ ਕਰਤਾ, ਪਰ ਤੁਹਾਡੀ ਸੋਚ ਨੂੰ ਅੰਦਰ ਨਹੀਂ ਕਰ ਸਕਦੇ। ਤੁਹਾਡੀ ਸੋਚ ਬਰਨਾਲੇ ਦੇ ਗਲੀਆਂ ਤੇ ਸੜਕਾਂ ਦੇ ਵਿੱਚ ਗੂੰਜ ਰਹੀ ਸੀ। ਦੋ ਨਾਅਰੇ ਲਾ ਕੇ ਇਹ ਥੋੜਾ ਦੱਸ ਦਿਓ, ਇਨਕਲਾਬ ਇਨਕਲਾਬ। ਆਹ ਸੋਚ ਹੈ, ਇਹ ਸੋਚ ਉਹਨਾਂ ਨੇ ਪੈਦਾ ਕੀਤੀ ਹੈ। ਸੋ ਇਸ ਕਰਕੇ ਵੀਰੋ ਆਪਾਂ ਨੇ ਇਕੱਠੇ ਰਹਿਣਾ। ਬਾਕੀਆਂ ਨੂੰ ਤਾਂ ਹਜੇ ਉਮੀਦਵਾਰ ਵੀ ਨਹੀਂ ਲੱਭ ਰਹੇ, ਉਹਨਾਂ ਦੇ ਲੀਡਰਾਂ ਨੇ ਆਪਦੇ ਘਰਾਂ ਦੇ ਕੁੰਡੇ ਜਿੰਦੇ ਲਾ ਲਏ, ਕਾਂਗਰਸੀ ਲੀਡਰਾਂ ਨੇ ਕਈਆਂ ਨੇ ਆਪਦੇ ਘਰਾਂ ਦੇ ਕੁੰਡੇ ਬੰਦ ਕਰ ਲਏ। ਜਿਹੜੀ ਥੱਲੇ ਬਿਰਲ ਜੀ ਰਹਿ ਜਾਂਦੀ ਹੈ ਉਹ 'ਚ ਵੀ ਕੱਪੜਾ ਫਸਾ ਲਿਆ, ਕਿਤੇ ਥੱਲੋਂ ਦੀ ਟਿਕਟ ਨਾ ਸਿੱਟ ਜਾਣ, ਕਿਤੇ ਸਾਨੂੰ ਟਿਕਟ ਨਾ ਮਿਲ ਜੇ, ਪੰਗਾ ਪਊਗਾ ਵੱਡਾ। ਇਹੀ ਹਾਲ ਅਕਾਲੀ ਦਲ ਦਾ, ਅਖਬਾਰਾਂ ਵਾਂਗੂ ਟਿਕਟਾਂ ਸਿੱਟਦੇ ਫਿਰਦੇ ਆਂ, ਜਿਵੇਂ ਤੜਕੀ ਅਖਬਾਰਾਂ ਵਾਲਾ ਆਉਂਦਾ ਹੁੰਦਾ ਹੈ ਵੀ ਕੋਈ ਤਾਂ ਲੈ ਲਓ ਟਿਕਟ। ਸੋ ਵੀਰੋ ਇਹ ਹਾਲਤ ਮੈਂ ਨਹੀਂ ਕੀਤੀ, ਇਹ ਹਾਲਤ ਤੁਸੀਂ ਵੀ ਨਹੀਂ ਕੀਤੀ, ਇਹ ਹਾਲਤ ਇਹਨਾਂ ਦੀਆਂ ਕਰਤੂਤਾਂ ਨੇ ਕੀਤੀ ਹੈ। ਇਹਨਾਂ ਦੀਆਂ ਕਰਤੂਤਾਂ ਇਹ ਸੀਗੀਆਂ, ਇਹ ਸਮਝ ਬੈਠੇ ਸੀ ਅਸੀਂ ਤਾਂ ਪੱਕੇ ਹੋ ਗਏ, ਫੈਵੀਕੋਲ ਦੇ ਪੱਕੇ ਜੋੜ ਲੱਗੇ ਸਾਡੇ ਕੁਰਸੀਆਂ ਨਾਲ, ਹੁਣ ਨਹੀਂ ਸਾਨੂੰ ਕੋਈ ਹਿਲਾ ਸਕਦਾ, ਇਹ ਐਂ ਸਮਝ ਬੈਠੇ ਸੀ। ਇਸ ਕਰਕੇ ਵੀਰੋ ਇਹ ਗਲਤ ਫਹਿਮੀ ਦਾ ਸ਼ਿਕਾਰ ਹੋ ਗਏ ਸੀ। ਮੈਂ ਮਾਝੇ ਜਾ ਕੇ ਆਇਆ, ਮੈਂ ਦੁਆਬੇ ਜਾ ਕੇ ਆਇਆ, ਮਾਲਵੇ ਚ ਅੱਜ ਕੋਈ ਫਰਕ ਨਹੀਂ ਲੱਗ ਰਿਹਾ, ਕੋਈ ਇਨਕਲਾਬ ਜਿੰਦਾਬਾਦ ਦੇ ਨਾਅਰਿਆਂ ਦਾ ਜੋਸ਼ ਨਹੀਂ ਫਰਕ ਪਤਾ ਲੱਗ ਰਿਹਾ, ਕੋਈ ਜਿਹੜਾ ਅੰਦਰਲੀ ਭੜਾਸ ਹੈ ਉਹ ਨਿਕਲਣ 'ਚ ਕੋਈ ਫਰਕ ਨਹੀਂ ਪਤਾ ਲੱਗ ਰਿਹਾ। ਇਹਦਾ ਮਤਲਬ ਜਿਹੜਾ ਮੈਂ ਕਿਹਾ ਸੀ, ਮੇਰੇ ਬੱਤੀ ਦੰਦ ਨੇ, ਕਦੇ ਕਦੇ ਮੇਰੇ ਵਾਲੀ ਗੱਲ ਕਹੀ ਹੋਈ ਸੱਚੀ ਹੋ ਜਾਂਦੀ ਹੈ, ਲਾਈਟ ਮੱਥੇ ਲੱਗਦੀ ਹੈ। ਜਿਹੜਾ ਮੈਂ ਤੇਰਾਂ ਜ਼ੀਰੋ ਕਿਹਾ ਸੀ, ਇਹ ਬੱਦਲਬਾਈ ਮੈਨੂੰ ਤੇਰਾਂ ਜ਼ੀਰੋ ਵਾਲੀ ਹੋਈ ਲੱਗਦੀ ਹੈ, ਜਿਹੜੇ ਹਿਸਾਬ ਤੇ ਤੁਸੀਂ ਪਿਆਰ ਦੇ ਰਹੇ ਹੋ।
ਇੱਕ ਹੋਰ ਗੱਲ ਮੈਂ ਤੁਹਾਨੂੰ ਦੱਸ ਦਿੰਦਾ, ਕਿਉਂਕਿ ਮੈਨੂੰ ਸਾਰੇ ਮੁਲਕ 'ਚ ਜਾਣਾ ਪੈ ਰਿਹਾ। ਗੁਜਰਾਤ ਜਾ ਕੇ ਆਇਆ, ਅਸਾਮ ਜਾ ਕੇ ਆਇਆ, ਹੁਣੇ ਰਾਂਚੀ ਜਾ ਕੇ ਆਇਆ। ਵੀਰੋ, ਜੋ ਦੋ ਗੇੜ ਵੋਟਾਂ ਪੈ ਗਈਆਂ, ਇੱਕ ਸੌ ਨੱਬੇ ਤੋਂ ਉੱਪਰ ਸੀਟਾਂ ਤੇ ਵੋਟਾਂ ਪੈ ਗਈਆਂ, ਤੇ ਉਹਨਾਂ ਇੱਕ ਸੌ ਨੱਬੇ ਚੋਂ ਤੁਹਾਨੂੰ ਖੁਸ਼ੀ ਵੀ ਹੋਊਗੀ, ਹੈਰਾਨੀ ਵੀ ਹੋਊਗੀ, ਇੱਕ ਸੌ ਨੱਬੇ ਚੋਂ ਇੱਕ ਸੌ ਵੀਹ ਤੋਂ ਇੱਕ ਸੌ ਪੱਚੀ ਇੰਡੀਆ ਗਠਬੰਧਨ ਦੀਆਂ ਆ ਰਹੀਆਂ ਨੇ, ਸਰਕਾਰ 'ਚ ਆਪਣਾ ਹਿੱਸਾ ਪੈ ਰਿਹਾ ਹੈ। ਆਉਣ ਵਾਲੀ ਸੈਂਟਰ ਦੀ ਸਰਕਾਰ ਆਮ ਆਦਮੀ ਪਾਰਟੀ ਬਿਨਾਂ ਨਹੀਂ ਬਣੂਗੀ। ਆਮ ਆਦਮੀ ਪਾਰਟੀ ਡਿਸਾਈਡ ਕਰੂਗੀ ਕਿ ਦੇਸ਼ ਦਾ ਭਵਿੱਖ, ਦੇਸ਼ ਦੇ ਨੌਜਵਾਨਾਂ ਨੂੰ ਰੋਜ਼ਗਾਰ ਕਿਵੇਂ ਦੇਣਾ, ਸਕੂਲ ਕਿਵੇਂ ਬਣਾਉਣੇ, ਹਸਪਤਾਲ ਕਿਵੇਂ ਬਣਾਉਣੇ ਆ, ਦੇਸ਼ ਦੇ ਵਿੱਚ ਬਿਜਲੀ ਨਾਲ ਸੰਬੰਧਿਤ ਇਨਫਰਾਸਟ੍ਰਕਚਰ, ਵਪਾਰ ਤੇ ਦੇਸ਼ ਨੂੰ ਨੰਬਰ ਇੱਕ ਕਿਵੇਂ ਬਣਾਉਣਾ ਹੈ। ਦੇਸ਼ ਨੰਬਰ ਇੱਕ ਉਦੋਂ ਬਣੂਗਾ, ਯਾਦ ਰੱਖ ਲਿਓ ਕਿ ਭਗਵੰਤ ਮਾਨ ਕਹਿ ਕੇ ਗਿਆ ਸੀ, ਦੇਸ਼ ਓਨਾ ਚਿਰ ਨੰਬਰ ਇੱਕ ਨਹੀਂ ਬਣ ਸਕਦਾ ਜਿੰਨਾ ਚਿਰ ਪੰਜਾਬ ਸੂਬਾ ਲੀਡ ਨਹੀਂ ਕਰਦਾ ਤੇ ਪੰਜਾਬ ਨੰਬਰ ਨਹੀਂ ਬਣ ਬਣਦਾ। ਪਹਿਲਾਂ ਪੰਜਾਬ ਨੂੰ ਨੰਬਰ ਇੱਕ ਬਣਾਵਾਂਗੇ। ਤੇਰਾਂ ਜ਼ੀਰੋ ਹੋ ਗਿਆ, ਪੰਜਾਬ ਨੰਬਰ ਇੱਕ ਹੋ ਜਾਊਗਾ। ਸਾਰੇ ਗੱਲ ਚੱਲੂ ਵੀ ਇੱਕੋ ਹੀ ਸੂਬਾ ਹੈ ਬਈ ਜਿੱਥੇ ਸਫਾਇਆ ਹੀ ਹੋ ਗਿਆ, ਜਿੱਥੇ ਚਿੱਕੜ 'ਚ ਝਾੜੂ ਉੱਗੇ ਹੀ ਨਹੀਂ, ਕਿਉਂਕਿ ਝਾੜੂ ਨੇ ਚਿੱਕੜ ਸਾਫ਼ ਕਰਤਾ ਤੇ ਕਮਲ ਉੱਗੇ ਹੀ ਨਹੀਂ। ਕਮਲ ਨੂੰ ਨਹੀਂ ਉੱਗਣ ਦੇਣਾ ਇੱਥੇ। ਸੋ ਇਸ ਕਰਕੇ ਨੰਬਰ ਇੱਕ ਸੂਬਾ ਜਿਹੜਾ ਉਹ ਪੰਜਾਬ ਬਣੂਗਾ, ਫਿਰ ਦੇਸ਼ ਨੰਬਰ ਇੱਕ ਬਣੂਗਾ। ਇਸ ਗੱਲ ਦੀ ਮੈਂ ਤੁਹਾਨੂੰ ਵਧਾਈ ਦੇਣੀ ਚਾਹੁੰਦਾ।